ਯੂਟਿਊਬ ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਣੇ ਆ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਸੂਟ ਨਾ ਪਾਵਣ, ਸਾੜੀ ਨਾ ਲਾਵਣ, ਸੂਟ ਨਾ ਪਾਵਣ, ਸਾੜੀ ਨਾ ਲਾਵਣ, ਪੈਂਟ ਸ਼ਰਟ ਲੈਂਦੀਆਂ ਪਾ। ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ, ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਗੁੱਤ ਨਾ ਕਰਦੀਆਂ, ਜੂੜਾ ਨਾ ਕਰਦੀਆਂ, ਗੁੱਤ ਨਾ ਕਰਦੀਆਂ, ਜੂੜਾ ਨਾ ਕਰਦੀਆਂ, ਪਟੇ ਲੈਣ ਰਖਾ। ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ, ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਚੂੜੀ ਨਾ ਪਾਵਣ, ਬੰਗ ਨਾ ਪਾਵਣ, ਬੰਗ ਨਾ ਪਾਵਣ, ਚੂੜੀ ਨਾ ਪਾਵਣ, ਗੁੱਟ ਤੇ ਘੜੀ ਲੈਣ ਸਜਾ। ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ, ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਜੁੱਤੀ ਨਾ ਪਾਵਣ, ਸੈਂਡਲ ਨਾ ਪਾਵਣ, ਜੁੱਤੀ ਨਾ ਪਾਵਣ, ਸੈਂਡਲ ਨਾ ਪਾਵਣ, ਪੈਰੀਂ ਬੂਟ ਲੈਣ ਸਜਾ। ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ, ਪਲਾਂ ਦੀ ਫੈਸ਼ਨ ਦਾ, ਫੈਸ਼ਨ ਦਾ ਕੀ ਰਾਹ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਇਸ ਗਲੀ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ। ਧੰਨਵਾਦ ਜੀ।